ਰਾਜਕੁਮਾਰ ਜੀ, ਕੀ ਕਹਿਣਾ ਚਾਹੋਗੇ? ਇੱਕ ਤੁਸੀਂ ਚੈਨਲ ਬਣਾਇਆ ਜਿਹੜਾ YouTube ਉੱਪਰ ਚੈਨਲ ਹੈ ਤੁਹਾਡਾ ਉੱਤਮ ਸਟੱਡੀ।
ਹਾਂਜੀ।
ਚੈਨਲ ਦਾ ਕੀ ਹੈਗਾ, ਕੀ ਮੋਟੀਵੇਸ਼ਨ ਹੈਗਾ, ਕਿਸ ਤਰ੍ਹਾਂ ਮਤਲਬ ਆਪਾਂ ਕਹੀਏ ਕਿਸ ਤਰ੍ਹਾਂ ਜਾਣਕਾਰੀ ਮਿਲਣੀ ਹੈ ਨਾ, ਜਿਹੜੇ ਵੀ ਸਬਸਕ੍ਰਾਈਬਰ ਹੋਣਗੇ ਜਾਂ ਆਪਣੇ ਚੈਨਲ ਨੂੰ ਲਾਈਕ ਕਰਨਗੇ, ਤੇ ਇੱਕ ਫੀਸ ਰੱਖੀ ਤੁਸੀਂ 111 ਰੁਪਏ, ਉਹਦਾ ਕੀ ਫਾਇਦਾ ਹੈਗਾ?
ਹਾਂਜੀ, ਸੋ ਮੈਂ ਗੁਰਸੇਵਕ ਜੀ ਤੁਹਾਨੂੰ ਜਾਣਕਾਰੀ ਪ੍ਰੋਪਰ ਤਰੀਕੇ ਨਾਲ ਦੇਣਾ ਚਾਹੁੰਦਾ। ਆਪਣਾ ਚੈਨਲ ਹੈ ਉੱਤਮ ਸਟੱਡੀ। ਤੁਸੀਂ YouTube ਦੇ ਉੱਤੇ ਸਰਚ ਕਰੋਗੇ ਉੱਤਮ ਸਟੱਡੀ, ਤੁਹਾਨੂੰ ਪਤਾ ਲੱਗ ਜਾਵੇਗਾ। UTTAM space STUDY, Uttam study search ਮਾਰੋਗੇ ਤਾਂ ਇਸ ਤਰੀਕੇ ਦਾ ਲੋਗੋ ਹੈ, U, U ਦੇ ਵਿੱਚ S। ਇਸ ਦੇ ਨੂੰ ਤੁਸੀਂ ਸਬਸਕ੍ਰਾਈਬ ਕਰੋਗੇ, ਅਸੀਂ ਸਬਸਕ੍ਰਿਪਸ਼ਨ ਦੀ ਫੀਸ ਰੱਖੀ ਹੋਈ ਹੈ 111 ਰੁਪਏ। ਦੇਖੋ, ਚੈਨਲ ਨੂੰ ਚਲਾਉਣ ਵਾਸਤੇ, ਪ੍ਰਮੋਟ ਕਰਨ ਵਾਸਤੇ, ਚੈਨਲ ਤੇ ਵੀਡੀਓ ਪਾਉਣ ਵਾਸਤੇ, ਕੰਟੈਂਟ ਪਾਉਣ ਵਾਸਤੇ ਸਾਡਾ ਖਰਚਾ ਕਰਦਾ। ਇਹ ਜਿਹੜੇ ਤੁਸੀਂ ਫੀਸ ਦੋਗੇ, ਅਸੀਂ ਚੈਨਲ ਨੂੰ ਪ੍ਰਮੋਸ਼ਨ ਕਰਨ ਵਾਸਤੇ ਅਤੇ ਉਹ ਅੱਗੇ ਉਹਦੇ ਵਿੱਚ ਕੰਟੈਂਟ ਨੂੰ ਤਿਆਰ ਕਰਨ ਵਾਸਤੇ, ਵਧੀਆ ਵਧੀਆ ਕੰਟੈਂਟ ਪਾਈਏ, ਉਹਦੇ ਤੇ ਲੱਗੇਗੀ, ਜਿਹਦੇ ਨਾਲ ਦਰਸ਼ਕਾਂ ਨੂੰ, ਜਿਹੜੇ ਚੈਨਲ ਦੇ ਵਿਊਅਰਸ ਨੇ, ਉਹਨਾਂ ਨੂੰ ਵਧੀਆ ਤੋਂ ਵਧੀਆ ਕੰਟੈਂਟ ਮਿਲ ਸਕੇ। ਅਸੀਂ ਇਸ ਚੈਨਲ ਦੇ ਉੱਤੇ ਸਮਾਜ ਦੇ ਵਿੱਚ ਜਿਵੇਂ ਮੈਥਮੈਟਿਕਸ ਦੀ ਸਟੱਡੀ ਦੇ ਉੱਤੇ ਵੀਡੀਓਜ਼ ਪਾਉਂਦੇ ਆ, ਬੱਚਿਆਂ ਨੂੰ ਵਧੀਆ ਮੈਥਮੈਟਿਕਸ ਦੇ ਵਧੀਆ ਵਧੀਆ ਫਾਰਮੂਲੇਸ, ਉਹਦੇ ਬਾਰੇ ਜਾਣਕਾਰੀ ਦਵਾਂਗੇ। ਫਿਜ਼ਿਕਸ ਦੇ ਉੱਤੇ ਵੀਡੀਓਜ਼ ਪਈਆਂ ਨੇ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਮਿਲੂਗੀ। ਇਸ ਤੋਂ ਇਲਾਵਾ ਕੁਝ ਮੋਟੀਵੇਸ਼ਨਲ ਵੀਡੀਓਜ਼ ਵੀ ਤੁਹਾਨੂੰ ਇਸ ਚੈਨਲ ਤੇ ਮਿਲਣਗੀਆਂ। ਧਾਰਮਿਕ ਗ੍ਰੰਥਾਂ ਦੇ ਵਿੱਚ ਕੁਝ ਵੈਦਿਕ ਫਾਰਮੂਲੇ ਨੇ ਜਾਂ ਵੈਦਿਕ ਮੰਤਰ ਨੇ, ਉਹਨਾਂ ਦੇ ਵੀ ਅਸੀਂ ਅਰਥ ਦੱਸਿਆ ਕਰਾਂਗੇ ਇਸ ਚੈਨਲ ਤੇ, ਜਿਹਦੇ ਨਾਲ ਤੁਹਾਡੇ ਜੀਵਨ ਦੇ ਵਿੱਚ ਬਹੁਤ ਪਰਿਵਰਤਨ ਆਵੇਗਾ। ਕਈ ਵਾਰ ਕੀ ਕਰਦੇ ਹਾਂ, ਅਸੀਂ ਕੋਈ ਕੰਮ ਸਟਾਰਟ ਕਰ ਲੈਂਦੇ ਹਾਂ ਪਰੰਤੂ ਬੰਦ ਕਰ ਦਿੰਦੇ ਹਾਂ। ਉਸ ਵਾਸਤੇ ਵੀ ਤੁਸੀਂ ਆਪਣੇ ਕੰਮ ਨੂੰ ਲਗਾਤਾਰ ਚਲਾਈ ਚੱਲੋ, ਇਸ ਨੂੰ ਮੋਟੀਵੇਸ਼ਨ ਕਰਨ ਵਾਸਤੇ ਕੋਈ ਨਾ ਕੋਈ ਅਸੀਂ ਕੰਟੈਂਟ ਬਣਾ ਕੇ ਪਾਉਂਦੇ ਰਵਾਂਗੇ ਟਾਈਮ ਟੂ ਟਾਈਮ। ਇਸ ਤੋਂ ਇਲਾਵਾ ਸਮਾਜ ਦੇ ਵਿੱਚ ਆਪਾਂ ਕੰਮ ਕਰਦੇ ਹਾਂ, ਸਮਾਜ ਦੇ ਵਿੱਚ ਕੋਈ ਜਾਣਕਾਰੀਆਂ ਆਉਂਦੀਆਂ ਨੇ, ਜਦੋਂ ਲੋੜ ਹੋਇਆ ਕਰੂਗੀ, ਸਮੇਂ ਅਨੁਸਾਰ ਤੁਹਾਨੂੰ ਆਸੇ-ਪਾਸੇ ਸਮਾਜ ਦੀਆਂ ਜਾਣਕਾਰੀਆਂ ਵੀ ਤੁਹਾਨੂੰ ਇਸ ਚੈਨਲ ਤੇ ਮਿਲਿਆ ਕਰਨਗੀਆਂ। ਇਸ ਚੈਨਲ ਨੂੰ ਸਬਸਕ੍ਰਿਪਸ਼ਨ ਦੇ ਲੈਣ ਨਾਲ ਤੁਹਾਨੂੰ ਬਹੁਤ ਬੈਨੀਫਿਟ ਹੋਣਗੇ ਅਤੇ ਨਾਲ ਅਸੀਂ ਦਰਸ਼ਕਾਂ ਲਈ ਇੱਕ ਗਿਫਟ ਲੈ ਕੇ ਆਏ ਹਾਂ। 11 ਸਤੰਬਰ ਨੂੰ ਮੇਰਾ ਬਰਥਡੇ ਹੈ ਜੀ। ਚੈਨਲ ਦੇ ਨੂੰ ਅਸੀਂ ਜ਼ਿਆਦਾ ਤੋਂ ਜ਼ਿਆਦਾ ਦਰਸ਼ਕ ਸਾਡੇ ਨਾਲ ਜੁੜਨ, ਇਸ ਲਈ ਅਸੀਂ 1 ਲੱਖ ਰੁਪਏ ਦਾ ਗਿਫਟ ਲੈ ਕੇ ਆਏ ਹਾਂ, ਜਿਹੜੇ ਚੈਨਲ ਨੂੰ ਸਬਸਕ੍ਰਿਪਸ਼ਨ ਕਰਨਗੇ ਅਤੇ ਜਿਹੜੀ ਫੀਸ ਪੇ ਕਰਨਗੇ 111 ਰੁਪਏ। ਉਹ ਫੀਸ ਕਿਵੇਂ ਪੇ ਕਰਨਗੇ? ਉਹਦੇ ਲਈ ਅਸੀਂ QR code generate ਕੀਤਾ ਹੈ। ਮੇਰਾ ਨੰਬਰ ਹੈ 9780515376। ਇਸ ਨੰਬਰ ਤੇ ਗੂਗਲ ਪੇ ਕਰ ਸਕਦੇ ਹੋ ਤੁਸੀਂ ਪੇਮੈਂਟ 111 ਰੁਪਏ। ਜਦੋਂ ਪੇਮੈਂਟ ਤੁਸੀਂ ਡਨ ਕਰੋਗੇ ਤਾਂ ਤੁਹਾਨੂੰ ਇੱਕ ਟ੍ਰਾਂਜੈਕਸ਼ਨ ਆਈਡੀ ਮਿਲ ਜਾਵੇਗੀ। ਟ੍ਰਾਂਜੈਕਸ਼ਨ ਆਈਡੀ ਜਿਹੜੀ ਹੋਊਗੀ, ਉਹ ਤੁਹਾਡੀ ਫੀਸ ਦਾ ਇੱਕ ਕੋਡ ਹੋਵੇਗਾ। ਇੱਕ ਟ੍ਰਾਂਜੈਕਸ਼ਨ ਆਈਡੀ, 12 ਡਿਜਿਟ ਦੀ ਇੱਕ ਟ੍ਰਾਂਜੈਕਸ਼ਨ ਆਈਡੀ ਬਣ ਜਾਂਦੀ ਹੈ। ਅਸੀਂ ਇਸ ਦੇ ਕੂਪਨ ਬਣਾਵਾਂਗੇ, ਪਰਚੀ ਵੀ ਲੈ ਲਓ ਤੁਸੀਂ ਜਾਂ ਕੂਪਨ ਕਹਿ ਦਿਓ। ਉਸ ਪਰਚੀ ਨੂੰ ਅਸੀਂ 11 ਤਰੀਕ ਨੂੰ ਇੱਕ ਬਾਕਸ ਦੇ ਵਿੱਚ ਪਾਵਾਂਗੇ।
ਇੱਕ ਪਰਚੀ ਚੱਕਾਂਗੇ, ਜਿਹੜਾ ਵੀ ਸਬਸਕ੍ਰਿਪਸ਼ਨ ਕੀਤਾ ਹੋਇਆ ਬੰਦੇ ਨੇ ਅਤੇ 111 ਦੀ ਪੇਮੈਂਟ ਕੀਤੀ ਹੋਈ, ਅਸੀਂ ਉਹ ਕੋਡ ਮੈਚ ਕਰਾਂਗੇ, ਜਿਹਨੂੰ ਮਿਲ ਗਈ, ਉਹ ਜਿਹਦਾ ਨਾਮ ਲੱਗ ਗਿਆ, ਅਸੀਂ ਉਹਨੂੰ 1 ਲੱਖ ਰੁਪਏ ਦਾ ਚੈੱਕ ਦੇਵਾਂਗੇ। ਏਜੋ ਬੈਂਕ ਦੇ ਵਿੱਚ ਉਹਦਾ ਖਾਤਾ ਖੁਲਾ ਕੇ ਉਹਨੂੰ ਪੇਮੈਂਟ ਇੱਕ ਨੰਬਰ ਦੇ ਵਿੱਚ ਉਹਨੂੰ ਗਿਫਟ ਅਸੀਂ ਦੇਵਾਂਗੇ। ਇਹ ਸਾਡਾ ਮੋਟਿਵ ਹੈ ਤਾਂ ਕਿ ਸਾਡੇ ਨਾਲ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬਰ ਜੁੜ ਸਕਣ।
ਡਾਕਟਰ ਜੀ, ਤੁਸੀਂ ਗੱਲ ਕੀਤੀ ਹੈ 11 ਸਤੰਬਰ ਨੂੰ ਤੁਸੀਂ ਜਿਹੜਾ ਗਿਫਟ ਦੇ 1 ਲੱਖ ਰੁਪਏ ਦੀ ਗੱਲ ਕੀਤੀ ਹੈ।
ਹਾਂਜੀ। ਹਾਂਜੀ।
ਤਾਂ ਜਿਹੜੇ ਸਬਸਕ੍ਰਾਈਬਰ ਹੋਣਗੇ ਜਾਂ ਉਹ ਪੇਜ ਆਪਣੇ ਚੈਨਲ ਨੂੰ ਲਾਈਕ ਕਰਨਗੇ, ਉਹਨਾਂ ਨੂੰ 111 11 ਰੁਪਏ ਹੈ ਨਾ, ਫੀਸ ਦੇਣਗੇ, ਤਾਂ ਇਹਦੀ ਕੋਈ ਲਿਮਟ ਰੱਖੀ ਹੈ ਕਿ ਪੱਕੀ ਹੀ ਇੱਕ ਜਿਹੜਾ 11 ਸਤੰਬਰ ਨੂੰ ਤੁਸੀਂ ਇਨਾਮ ਦੇ ਦੇਣਾ ਗਿਫਟ ਦੇ?
ਹਾਂਜੀ। ਇਹਦੀ ਸਾਡੀ ਕੋਈ ਲਿਮਟ ਨਹੀਂ ਹੈਗੀ। ਜਿੰਨੇ ਵੀ ਬੰਦੇ ਹੋਣਗੇ ਜਿਨ੍ਹਾਂ ਨੇ 111 ਦੀ ਪੇਮੈਂਟ ਕਰਾਈ ਹੋਈ, ਚਾਹੇ ਉਹ 10 ਬੰਦੇ ਹੋਣ, ਚਾਹੇ 20 ਬੰਦੇ ਹੋਣ, ਚਾਹੇ 100 ਬੰਦੇ ਹੋਣ, ਚਾਹੇ 1000 ਬੰਦਾ ਹੋਵੇ, ਚਾਹੇ 2000 ਬੰਦਾ ਹੋਵੇ, ਜਿਨ੍ਹਾਂ ਨੇ ਵੀ ਸਬਸਕ੍ਰਿਪਸ਼ਨ ਕਰਵਾਈ ਹੋਈ, 111 ਦੀ ਪੇਮੈਂਟ ਦਿੱਤੀ ਹੋਈ, ਅਸੀਂ ਉਹਨਾਂ ਦੇ ਵਿੱਚੋਂ ਹੀ ਗਿਫਟ ਕੱਢਾਂਗੇ ਅਤੇ ਇਸ ਤਰੀਕੇ ਦੇ ਅਸੀਂ ਗਿਫਟ ਟਾਈਮ ਟੂ ਟਾਈਮ ਲੈ ਕੇ ਆਉਂਦੇ ਰਵਾਂਗੇ, ਜਿਹੜੇ ਸਾਡੇ ਨਾਲ ਜੁੜ ਕੇ ਰਹਿਣਗੇ ਚੈਨਲ। ਅਤੇ ਮੈਂ ਤੁਹਾਨੂੰ ਹੋਰ ਜਾਣਕਾਰੀ ਦੇਣਾ ਚਾਹੁੰਦਾ, ਜਿਹੜੇ ਮੇਰੇ ਨਾਲ ਜੁੜੇ ਹੋਣਗੇ ਵਿਅਕਤੀ, ਇਸ ਚੈਨਲ ਨਾਲ ਜੁੜੇ ਹੋਣਗੇ, ਜੇਕਰ ਉਹਨੂੰ ਕਦੇ ਕੋਈ ਲੋੜ ਪੈਂਦੀ ਹੈ ਤਾਂ ਮੇਰੇ ਨਾਲ ਕੰਟੈਕਟ ਵੀ ਕਰ ਸਕਦੇ, ਅਸੀਂ ਉਹਨਾਂ ਦੀ ਮਦਦ ਵੀ ਕਰਾਂਗੇ।
ਤਾਂ ਇਹ ਪੱਕਾ ਟਾਈਮ 11 ਸਤੰਬਰ ਹੈ ਹੀ ਹੈ?
ਹਾਂਜੀ।
ਆਪਾਂ ਗਿਫਟ ਕੱਢਣ
ਹਾਂ, ਕੱਢ ਜਿਹੜੀ ਪੇਮੈਂਟ 111 ਦੀ, ਉਸ ਤੋਂ ਬਾਅਦ ਜਿਹੜੀ ਸਬਸਕ੍ਰਿਪਸ਼ਨ ਫੀਸ ਹੈ, ਫੀਸ ਤਾਂ ਸੇਮ ਰਹੂਗੀ 111 ਰੁਪਏ, ਪਰੰਤੂ ਗਿਫਟ ਅਸੀਂ ਉਸ ਤੋਂ ਬਾਅਦ ਵੀ ਕੱਢ ਸਕਦੇ ਹਾਂ, ਪਰ ਇੱਕ ਵਾਰ ਅਸੀਂ 11 ਸਤੰਬਰ ਨੂੰ ਕੱਢ ਰਹੇ ਹਾਂ ਗਿਫਟ।
ਇਹ ਪੱਕਾ ਹੀ ਟਾਈਮ ਹੈ?
ਹਾਂਜੀ।
ਚਾਹੇ ਜਿੰਨੇ ਵੀ ਆਪਣੇ ਨਾਲ ਜੁੜਨ ਜਾਂ ਨਾ ਜੁੜਨ?
ਹਾਂ, ਨਹੀਂ, ਜਿਹੜੇ ਬੰਦੇ ਜੁੜਨਗੇ, ਜਿਹਨੇ ਪੇਮੈਂਟ ਕਰਨਗੇ।
ਜਿਹੜੇ ਜੁੜ ਰਹੇ ਹੋਣਗੇ, ਚਾਹੇ ਉਹਦੇ ਵਿੱਚੋਂ ਆਪਾਂ ਕਹਿੰਦੇ 1000 ਬੰਦਾ ਜੁੜਦਾ, ਚਾਹੇ 500 ਬੰਦਾ ਜੁੜਦਾ, ਚਾਹੇ 10 ਬੰਦੇ ਜੁੜਦੇ ਆ, ਤਾਂ ਉਹਨਾਂ ਦੀ ਜਿਹੜੀ ਪਰਚੀ ਪੈਣੀ ਹੀ ਪੈਣੀ?
ਹਾਂਜੀ। ਉਹਨਾਂ ਦੀ ਪਰਚੀ ਪਊਗੀ, ਪਊਗੀ, ਜਿਹੜੇ ਮਤਲਬ ਕਿ ਪੇਮੈਂਟ ਕਰਨਗੇ 111।
ਤਾਂ ਹੋਰ ਕੀ ਕਹਿਣਾ ਚਾਹੋਗੇ ਚੈਨਲ ਬਾਰੇ ਨਾ, ਵੱਧ ਤੋਂ ਵੱਧ ਲਾਈਕ ਕਰਨ, ਤੁਹਾਡਾ ਜਿਹੜਾ ਚੈਨਲ ਬਣਾਇਆ ਹੋਇਆ, ਠੀਕ ਹੈ, ਇਹਦੇ ਨਾਲ ਜੁੜਨ?
ਇਹ ਚੈਨਲ ਦੇਖੋ ਜੀ, ਮੈਂਨੇ 2016 ਦੇ ਵਿੱਚ ਬਣਾਇਆ ਸੀ। ਇਹ ਚੈਨਲ ਨੂੰ ਮੈਂ ਲਗਾਤਾਰ ਚਲਾ ਰਿਹਾ ਹਾਂ। ਕਰੋਨਾ ਕਾਲ ਦੇ ਵਿੱਚ ਮੈਂਨੇ ਬੱਚਿਆਂ ਵਾਸਤੇ, ਜਦੋਂ ਕਲਾਸਾਂ ਬੰਦ ਸੀ, ਮੈਂਨੇ ਕੰਟੈਂਟ ਪਾਇਆ ਪੰਜਾਬੀ ਦੇ ਵਿੱਚ, ਸਾਇੰਸ ਦੀਆਂ ਵੀਡੀਓ ਬਣਾ ਕੇ ਪਾਈਆਂ, ਜਿਹਦੇ ਮੇਰੇ ਇੱਕ ਵੀਡੀਓ ਵਾਇਰਲ ਵੀ ਹੋਈ, ਜਿਹਦਾ 21,000 ਵਿਊ ਆਇਆ। ਪ੍ਰਕਾਸ਼ ਚੈਪਟਰ ਦੇ ਉੱਤੇ ਮੈਂਨੇ ਬੱਚਿਆਂ ਤੇ ਬਣਾਈ ਸੀ। ਇਸ ਚੈਨਲ ਦਾ ਮੇਰਾ ਮੋਟਿਵ ਹੈ ਕਿ ਵੱਧ ਤੋਂ ਵੱਧ ਬੱਚਿਆਂ ਨੂੰ ਐਜੂਕੇਸ਼ਨ ਮਿਲ ਸਕੇ। ਇਸ ਤੋਂ ਇਲਾਵਾ ਜਿਹੜੇ ਪੜ੍ਹ ਚੁੱਕੇ ਨੇ, ਵੱਡੇ ਹੋ ਚੁੱਕੇ ਨੇ, ਮਤਲਬ ਕਿ ਜਿਹੜੇ ਅੱਜ ਕੱਲ੍ਹ ਸਕੂਲ ਨਾਲ ਜੁੜੇ ਨਹੀਂ ਹੋਏ, ਉਹਨਾਂ ਨੂੰ ਵੀ ਕੋਈ ਨਵੀਂ ਤੋਂ ਨਵੀਂ ਜਾਣਕਾਰੀ ਮਿਲਦੀ ਰਹਿਣ। ਇਸ ਕਰਕੇ ਮੈਂਨੇ ਇਹ ਚੈਨਲ ਬਣਾਇਆ ਸੀ। ਅਤੇ ਮੈਂ ਹੁਣ ਇਸ ਚੈਨਲ ਨੂੰ ਹੋਰ, ਮੇਰਾ ਟੀਚਾ ਹੈਗਾ, ਇਸ ਦਾ ਸਬਸਕ੍ਰਾਈਬਰ ਹੈ 1 ਲੱਖ ਤੱਕ ਲੈ ਕੇ ਜਾਣਾ ਚਾਹੁੰਦਾ ਮੈਂ, ਅਤੇ ਤੁਸੀਂ ਮੇਰੀ ਵੱਧ ਤੋਂ ਵੱਧ ਮਦਦ ਕਰੋ ਜਿਸ ਨਾਲ ਇਹ ਟੀਚਾ ਪੂਰਾ ਹੋ ਸਕੇ।